ਤਲ ਗੁਰ ਸੇਵੀਆ ਅਹੰ ਇਸ ਸਹਜ ਸੁਭਾਅ ਦਰਸ਼ਨ ਪਰਸੈ ਗੁਰ ਕੈ ਜਨਮ ਮਰਨ ਦੁਖ ਜਾਏ ਹੋ ਵਸਿ ਫਤਖ ਸੰਗੰਮੀ ਨੂਰ ਅਰਸੋਂ ਗੁਰਸੋਂ ਛਟੀ ਆ ਬੁਢੀ ਸੱਚੀ ਪਾਤਸ਼ਾਹ ਮਲ ਜਨਮ ਜਨਮ ਦੀ ਕੱਟੀਐ ਸੱਜਣ ਸੱਚੀ ਪਾਤਸ਼ਾਹ ਸਿਰਸ਼ਾਂ ਦਾ ਸ਼ਾਹ ਜਿਸ ਪਾਸ ਬਹਟਿਆ ਸੋਹੀਏ ਸਭਨਾ ਦਾ ਦੀਸਾ ਸੁ ਸਜਣ ਸੱਚਾ ਪਾਤਸ਼ਾਹ ਸਿਰਸ਼ਾੰਦੈ ਸ਼ਾਹ ਜਿਸ ਪਾਸ बहठिया सोहिया सबना दारी सापना श्री ਸੁਰਠਾ ਮਹੱਲਾ ਪੰਜਵਾ ਸਰਬ ਸੁਖਾ ਕਾ ਦਾਤਾ ਸਤਗੁਰ ਸਰਣੀ ਪਾਈਐ ਦਰਸ਼ਨ ਭੇਟਤ ਹੋਤ ਆਨੰਦਾ ਦੁਖ ਗਿਆ ਹਰ ਗਾਈਐ ਰਬ ਸੁਖੋ ਕਾ ਦਾਤਾ ਸਤਗੁਰ ਤਾਕੀ ਸਰਨੀ ਪਾਈਐ ਦਰਸ਼ਨ ਭੇਟਤ ਹੋਤ ਅਨੰਦ ਕਗਿਆ ਹਰ ਗਾਈਐ ਹਰ ਰਸ ਪੀਵਹੁ ਪਾਈ ਨਾਮ ਜਪਹੁ ਨਮੋ ਆਰਦਵਹ ਗੁਰਪੂਰੇ ਕੀ ਸਰਨਾਈ ਰਹਾ ਇਸਹੀ ਪ੍ਰਾਪਤ ਜਿਸ ਧੁਰ ਲਿਖਿਆ ਸੋਈ ਪੂਰਨ ਪਾਈ ਨਨਕ ਕੀ ਬੇਨੰਤੀ ਪ੍ਰਭ ਜੀ ਨਾਮ ਰਹਾ ਲਿਵ ਲਾਈ ਇਸੇ ਪ੍ਰਾਪਤ ਜਿਸ ਧੁਰ ਲਿਖਿਆ ਸੋਈ ਪੂਰਨ ਭਾਈ ਨਾਨਕ ਕੀ ਬੇਨੰਤੀ ਪ੍ਰਭ ਜੀ ਨਾਮ ਰਹਾ ਲਿਵ ਲਾਈ ਖਾਲਸਾ ਵਾਹਿਗੁਰੂ ਜੀ ਕੀ ਫਤਿਹ